ਹਾਂਜੀ, ਇੱਧਰ ਆਪਣਾ ਗੁਲਾਬ ਜਿਹੜਾ ਗਮਲੇ 'ਚ ਲਾਇਆ ਬਹੁਤ ਸੋਹਣਾ ਤੁਰ ਪਿਆ ਤੇ ਹੁਣ ਨਵੇਂ ਫੁੱਲ ਵੀ ਲੱਗਣ ਵਾਲੇ ਆ। ਤੇ ਇਹਦੇ ਵਿੱਚ ਹੀ ਆਪਾਂ ਇੱਕ ਮਿਰਚ ਦਾ ਬੂਟਾ ਲਾਇਆ ਸੀਗਾ, ਇਹਨੂੰ ਵੀ ਹੁਣ ਇਹਦੇ ਫੁੱਲ ਕੱਢਦਾ ਹੁੰਦਾ ਵਾ। ਪੁਦੀਨਾ ਲਾਇਆ ਸੀਗਾ, ਪੁਦੀਨਾ ਤਾਂ ਇੱਕ ਵਾਰੀ ਆਪਾਂ ਚਟਨੀ ਵੀ ਕਰ ਲਈ ਤੇ ਹੁਣ ਫੇਰ ਹੋ ਗਿਆ, ਆਸੇ ਪਾਸੇ ਫੈਲਦਾ ਜਾਂਦਾ। ਘਿਓ ਨਹੀਂ ਪਾਉਣਾ?
ਘਿਓ ਇਹ ਚ ਅਸੀਂ ਬਹੁਤ ਪਾਇਆ। ਹੂੰ।
ਤਲਕਾ ਲਈ ਸੀ।
ਕੱਢਦੇ ਕੱਢਦੇ ਕੋਈ ਨਾ, ਲਾ ਲਾ, ਕੱਢ ਦੇ, ਉਹਨੂੰ ਲਾ ਲਾ। ਉਹਨੂੰ ਲਾ ਲਈ।
ਹਰਸ਼ਾਨ ਪੈ ਗਿਆ ਨਾ ਮੈਨੂੰ ਲੱਗਦਾ ਹਰਸ਼ਾਨ।
ਕੱਢ ਦੇ ਇਧਰੋਂ। ਹੂੰ।
ਲੈ ਲੈ ਇੱਕ ਰੋਟੀ ਤੇ ਹੋਰ।
ਨਾ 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 ਨਾ।
ਚਾਹ ਵੀ ਬਣ ਗਈ ਤੇ ਉੱਥੇ ਤੇ ਉਹ ਘਿਓ ਨਾ ਪਾਵਾਂ? ਬਹੁਤ ਪਾਇਆ।
ਪਾਉਣਾ ਤੂੰ ਪਾ ਲਾ।
ਨਹੀਂ, ਰਹਿਣ ਦੇ, ਰਹਿਣ ਦੇ, ਰਹਿਣ ਦੇ।
ਹੂੰ? ਖਾਲਾ ਤੂੰ ਕਿਹੜਾ ਕੋ ਹੋਰ ਖਾਣੀ ਹੈ?
ਆਹ ਥੋੜੀ ਜਿਹੀ ਚਟਨੀ ਰੱਖਾਂਗੇ ਉਹਦੇ ਨਾਲ ਖਾਣ ਨੂੰ।
ਘਿਓ ਹੈ ਕਿੱਥੇ ਹੈਗਾ ਕਿ ਨਾ ਹੋਣਾ?
ਘਿਓ ਹੈਗਾ, ਬੂਰੋ ਬੂਰੋ ਹੈਗਾ। ਹਾਂ ਹਾਂ, ਹਵਾ ਨਾਲ ਮੈਂ ਤਾਂ ਡਰ ਗਈ ਦਰਵਾਜ਼ਾ।
ਬਹੁਤ ਸਵਾਦ ਬਣੀ ਚਟਨੀ।
ਚਟਨੀ ਘੈਂਟ ਬਣੀ।
ਅੱਜ ਤੈਨੂੰ ਯਾਦ ਹੈ ਵੀ ਲੂਣ ਘੱਟ ਪਾਉਣਾ।
ਹੂੰ, ਪਿਛਲੀ ਵਾਰ ਆਪਣੇ ਨੂਨ ਜ਼ਿਆਦਾ ਪੈ ਗਿਆ ਸੀ ਨਾ।
ਇਹ ਵਾਰ ਥੋੜਾ ਜ਼ਿਆਦਾ। ਅੱਜ ਤਾਂ ਬੜਾ ਵਧੀਆ।
ਕਾ ਇੰਨੀ ਇੰਨੀ ਵਾਰ ਚ ਪਤਾ ਨਹੀਂ, ਪਿਛਲੀ ਵਾਰ ਨਾ ਭੁਲੇਖੇ ਨਾਲ ਦੋ ਵਾਰੀ ਪੈ ਗਿਆ, ਨਹੀਂ ਤਾਂ ਆਪਣੀ ਚਟਨੀ ਤਾਂ ਹਰ ਵਾਰ ਇੰਨੀ ਸਵਾਦ ਹੁੰਦੀ ਹੈ।
ਹੂੰ।
ਹੁਣ ਉਧਰ ਤੇ ਲੱਗਿਆ ਵੱਜਣਾ ਨੀ ਗੇੜਾ, ਨਹੀਂ ਤਾਂ ਵੱਡੇ ਨੂੰ ਕੜਾ ਦਿੰਦੀ। ਆ ਗਈ ਹੁਣ ਮੇਰੀ ਰੋਟੀ।
ਸਾਨੀ ਕੋਲ ਇਹਦੇ ਨਾਲ ਦੇ ਹੈ ਚਲੋ।
ਨਹੀਂ, ਸ਼ਾਕਲ ਕੋਲੇ ਚ ਮੇਰੀ ਚਾਹ। ਕੀ ਸਿੱਖਿਆ ਅੱਜ? ਸਿਖਾ ਸੁਣਾ।
ਸੁਣਾਉਣਾ, ਇੱਕ ਮਿੰਟ, ਫੋਨ ਆਇਆ।
ਅੱਛਾ, ਕੱਟਿਆ ਗਿਆ ਕਿ ਆਈ ਜਾਂਦਾ? ਨਹੀਂ, ਆਹ ਲਾਤਾ ਜੀ ਪੌੜੀਆਂ ਤੇ ਪੱਥਰ। ਹਜੇ ਇੰਨਾ ਕੁ ਕਰਕੇ ਗਏ ਆ, ਹਜੇ ਲਾਉਣਾ, ਸੈਟਿੰਗ ਕਰਨੀ ਆ ਜਿਹੜੇ ਵਿੱਚ ਵਿੱਥਾਂ ਦੀਆਂ। ਬਹੁਤ ਵਧੀਆ ਲੱਗਦਾ। ਬਾਕੀ ਹਜੇ ਜਿਹੜਾ ਮਾੜਾ ਮੋਟਾ ਇਹਨਾਂ ਦਾ ਕੰਮ ਰਹਿੰਦਾ ਸੀਗਾ ਮਿਸਤਰੀਆਂ ਦਾ, ਉਹ ਕਰਨਗੇ। ਹਾਂ, ਇਹਨਾਂ ਦਾ ਸਮਾਨ ਪਿਆ।
ਆਹ ਲਾਉਣਾ ਹੀ ਅੱਜ ਅਸੀਂ ਬੱਲਾਂ ਦਾ ਸਾਗ ਇੱਥੋਂ ਲੈ ਕੇ ਆਏ ਹਾਂ, ਸਾਡੇ ਰੈਸਟੋਰੈਂਟ ਤੇ ਸਾਗ ਆਇਆ ਸੀ।
Uno, due, tre, quattro.
ਸੁਣਾਈ ਕੀ ਕੀ ਸਿੱਖਿਆ?
One two ਸਿੱਖੀ।
ਸੁਣਾ।
Uno ਵਨ ਨੂੰ ਕਹਿੰਦੇ ਆ, ਦੋ ਨੂੰ due, ਤਿੰਨ ਨੂੰ tre, ਚਾਰ ਨੂੰ quattro, ਪੰਜ ਨੂੰ ਕਹਿੰਦੇ ਆ cinque, ਛੇ ਛੇ ਨੂੰ ਕਹਿੰਦੇ ਆ sei, ਤੇ ਸੱਤ ਨੂੰ setto, sette, sorry, setto ਨਹੀਂ sette, ਅੱਠ ਨੂੰ ਕਹਿੰਦੇ ਆ otto, nove ਤੇ dieci, ਦਸ।
ਹਾਂ। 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 ਸੱਤ। ਹਾਂ। ਹਾਂ, ਗੁੱਡ। ਦਸ ਤੱਕ ਸਿੱਖਿਆ।
ਉਹ ਤੋਂ ਗਾਂਹ ਵੀ ਮਾੜਾ ਮੋਟਾ ਆਉਂਦਾ ਵਾ।
ਚਲ ਗਾਹ ਵੀ ਸੁਣਾ ਦੇ, ਕੋਈ ਨਾ, ਗਲਤ ਹੋਇਆ ਤਾਂ ਕੋਈ ਨਾ।
Undici, ਗਿਆਰਾਂ ਨੂੰ, ਬਾਰਾਂ ਨੂੰ ਆ ਗਿਆ dodici, tredici, quattordici, ਚੌਦਾਂ ਨੂੰ, ਪੰਦਰਾਂ ਨੂੰ ਕਹਿੰਦੇ ਆ quindici, ਤੇ ਸੋਲਾਂ ਨੂੰ ਸੈ sedici, ਤੇ ਸਤਾਰਾਂ ਨੂੰ ਆ ਗਿਆ
ਹੂੰ। ਹਾਂ। ਹਾਂ, ਗੁੱਡ। Very good. Very ਅੱਛਾ।
ਦੀ diciassette, ਅਠਾਰਾਂ ਨੂੰ ਆ ਗਿਆ otto sette, no sorry, otto dieci, diciotto,
good. ਵਾਹ। Diciotto.
Diciotto.
ਉਲਟ ਹੋ ਗਿਆ ਨਾ,
ਹਮ
ਠੀਕ ਆ, diciannove
ਉੱਨੀ।
ਹਮ
Diciannove.
ਤੇ ਕੁਆਂਤ
ਤੇ
ਟਵੰਟੀ ਨੂੰ ਕਹਿੰਦੇ ਆ
ਕੀ ਕੀ ਹਾਂ, ਗੁੱਡ।
venti, venti,
ਹਾਂ, ਆ ਗਿਆ।
ਆ ਗਿਆ, ਵੀਹ ਤੱਕ ਸਿੱਖ ਗਿਆ।
venti ਕਹਿੰਦੇ ਆ।
ਇਹ ਜਲਦੀ ਸਿੱਖ ਜੂਗਾ ਨਾ ਤੇਰਾ ਮਾਮਾ।
ਹਮ
ਓਕੇ, ਟਵੰਟੀ ਤੱਕ ਆ ਗਏ, ਅੱਜ ਗਾਂਹ ਵੀ ਸਿੱਖਾਂਗੇ।
ਗੁੱਡ ਗੁੱਡ, ਸਿੱਖ ਲਿਆ।
ਨਾਈਸ।
ਚਲ ਹੁਣ ਚਾਹ ਪੀ ਕੇ ਤੇ ਸਾਗ ਲਾ।
ਇਹ ਚ ਕੀ ਸੀ?
ਚੱਲ ਤੂੰ, ਅਸੀਂ ਰੋਟੀ ਖਾਧੀ ਆ ਚਟਨੀ ਨਾਲ।
ਰੋਟੀ
ਮੈਂ ਤਾਂ ਅੰਬ ਚੀਰਨ।
ਅੰਬ ਖਾ ਲਾ। ਚੱਲ ਸੋਫੀ, ਸਾਗ ਲ- ਦੂਜਾ ਲਾ ਲੈ ਤੇ ਮੈਂ ਧਰਦਾ ਛੋਲੇ ਉਹਦੇ ਤੇ ਆਪਾਂ।
ਜਾਓ ਮੱਜੂ ਗਿਆ ਲਿਓ।
ਇੱਧਰ ਆਪਣੇ ਗੰਢੇ ਤੁਰ ਪਏ ਆ, ਬਹੁਤ ਵਧੀਆ ਹੋ ਗਏ ਆ ਤੇ ਅੱਜ ਇਹਦੇ ਤੇ ਸਵਾਹ ਖਿਲਾਰੀ ਆ। ਮੰਮੀ ਉਹਨਾਂ ਨੂੰ ਲਾਇਆ ਸੀਗਾ ਫੋਨ, ਉਹ ਦੱਸਦੇ ਸੀ, ਕਹਿੰਦੇ ਥੋੜ੍ਹੀ ਉੱਪਰ ਸਵਾਹ ਖਿਲਾਰ ਦੋ।
ਆਏ ਆਏ ਕਿਵੇਂ ਕਹਿੰਦਾ ਮੰਮੀ, ਕਿਵੇਂ ਕਹਿੰਦਾ?
ਕਿਵੇਂ
ਆਏ ਆਏ ਕਹਿੰਦਾ ਕੁੱਟ ਕੇ ਖਾਣੀ ਆ ਅਸੀਂ।
ਤੇ ਕੱਟ ਕੇ ਖਾਣੀ ਹੈ। ਤੇ ਆ ਮੈਂ ਸੁਬਾਹ ਧਰ ਕੇ ਗਈ ਸੀਗੀ ਛੋਲੇ ਤੇ ਇਹਦੇ ਉੱਪਰ ਵੀ ਮੈਂ ਧੁੱਪੇ ਰੱਖ ਗਈ ਸੀ।
ਹੈ
ਧੁੱਪ ਤਾਂ ਵੈਸੇ ਆਈ ਨਹੀਂ, ਮੌਸਮ ਖਰਾਬ ਸੀ। ਤੇ ਹੁਣ ਮੈਂ ਇਹਨੂੰ ਚੁੱਲ੍ਹੇ ਤੇ ਧਰਦੀ ਹਾਂ ਤੇ ਫਿਰ ਚੁੱਲ੍ਹੇ ਤੇ ਬਣਾਵਾਂਗੀ ਅੱਜ ਸਬਜ਼ੀ ਛੋਲਿਆਂ ਦੀ।
ਕੱਲ ਮੈਨੂੰ ਆਈ ਖਵਾਈ
ਮੱਚ ਪਈ ਆਪਣੀ ਅੱਗ, ਧਰਤੇ ਮੈਂ ਛੋਲੇ ਚੁ ਲੱਗੇ ਸਾਗ ਦੀਆਂ।
ਇਹ ਸਭ ਸਹੀ ਆ।
ਬਸ ਐਂ ਵਿਚਾਲੇ ਵਿਚਾਲੇ ਜਿਹੇ ਲਾ ਦੇ। ਅੱਜ ਆਹ ਪਾਈਏ ਤੋੜ ਕੇ ਭੂਕਾਂ ਸਬਜ਼ੀ 'ਚ, ਟੇਸਟੀ ਬਣੂ। ਗੰਢੇ ਮੈਂ ਤਾਂ ਲਾ ਲਾ ਸੌ ਫਿਰ ਹੋ ਗਏ ਹੋਣੇ ਚਟਣੀ ਜਾਂ ਭੁੱਖ ਉਹਦੇ ਜੋਗੇ ਕੜੀ ਵਾਲੇ ਕਿ ਨਹੀਂ? ਨਹੀਂ ਬਣ ਗਈ ਆਪਣੀ ਦਾਲ, ਵਿੱਚ ਮੈਂ ਪਾਤੀ ਮੇਥੀ, ਰਿੱਝੀ ਜਾਂਦੀ ਆ ਹਜੇ। ਮੈਂ ਕਿਹਾ ਚੱਲ ਜਦੋਂ ਮੈਂ ਕੰਮ 'ਤੇ ਜਾਣਾ ਉਦੋਂ ਤੱਕ ਰਿੱਝ ਜੂ, ਫਿਰ ਲਾਹ ਕੇ ਰੱਖ ਜੂੰਗੀ ਜਾਂ ਇਹ ਪਿੱਛੋਂ ਲਾ ਦੇਣਗੇ। ਉਹ ਪਈ ਆ ਮੇਰੀ ਕਾੜਨੀ ਦੁੱਧ ਵਾਲੀ, ਦੁੱਧ ਧਰਦੀ ਹੁੰਦੀ ਇੱਕ ਟਾਈਮ ਹੁੰਦਾ ਤਾਂ ਹੁਣ ਮੈਂ ਦੁੱਧ ਵੀ ਧਰ ਲੈਣਾ ਸੀ ਨਾ, ਹੁਣ ਮੇਰਾ ਟਾਈਮ ਹੈ ਨਹੀਂ, ਸੁਬਾਹ ਮੀਂਹ ਪੈਂਦਾ ਸੀ, ਮੈਂ ਕੰਮ 'ਤੇ ਜਾਣਾ।
ਹੂੰ।
ਆਹ ਚੁੱਕਦੀ ਉੱਤੋਂ ਪੱਤੀ ਜੀ ਹੈ ਨਾ, ਪਰ ਪੱਤੀ ਤੋਂ ਬਿਨਾਂ ਆਪਣਾ ਪਤੀਲਾ ਨਹੀਂ ਟਿਕਣਾ।
ਹਾਂ, ਪ੍ਰੈਸ ਲੈ ਆਂਦੀ ਜਿਹੜੀ ਆਪਾਂ ਦੇਖੀ ਸੀ।
ਪ੍ਰੈਸ ਨਹੀਂ, ਹੁਣ ਪਾਪਾ ਨਾਲ ਜਾਵਾਂਗੇ ਛੁੱਟੀ ਵਾਲੇ ਦਿਨ।
ਹਾਂ, ਪਰ ਉਹ ਘੈਂਟ ਲੱਗੀ।
ਘੈਂਟ ਸੀ ਹਨਾ, ਪਾਪਾ ਨਾਲ ਜਾਵਾਂ। ਗੱਲ ਉਹ ਆਪਾਂ ਤੋਂ ਐਂ ਥੋੜ੍ਹੀ ਆਉਣੀ ਸੀਗੀ ਪੁੱਤ।
ਹੂੰ।
ਆਹ ਦੁਪਹਿਰ ਖੇੜੀ ਜੀ ਸਾਨੂੰ ਆਪਾਂ ਤੇ ਪੱਟ ਦੇਣੀ ਆ, ਗਮਲੇ ਵਿਹਲੇ ਕਰਨੇ ਆ, ਬਹੁਤ ਸਾਲ ਹੋ ਗਏ ਇਹਨਾਂ ਨੂੰ ਉਹੀ ਲੱਗਦੀ। ਮੈਂ ਤੇ ਕਿਤੇ ਚੱਜ ਨਾਲ ਫੁੱਲ ਲੱਗਾ ਹੀ ਨਹੀਂ ਇਹਨਾਂ ਨੂੰ ਕੋਈ।
ਧੁੱਪ ਤਾਂ ਹੈ ਨੀ ਲੱਗਣ।
ਉਹੀ ਤਾਂ ਹੈ। ਬਸ ਆ ਚਲੋ ਮਿਸਤਰੀ ਲੱਗ ਗਿਆ, ਸਾਰਾ ਠੀਕ ਜਿਹਾ ਕਰਤਾ, ਉਦੋਂ ਬਾਅਦ ਕਰਾਂਗੇ ਸਾਰੇ ਫੁੱਲਾਂ ਫਾਲਾਂ ਦਾ ਇਹ ਸਿਸਟਮ।
ਆ ਲਸਣ ਬਣ ਗਏ।
ਉਹ ਪੱਥਰ ਲਿਆਂਦਾ ਪਿਆ ਮਿਸਤਰੀਆਂ ਦਾ।
ਹੈਂ?
ਹੈਂ?
ਲਸਣ।
ਲਸਣ ਨਹੀਂ ਪਤਾ, ਗੰਢੇ ਆ।
ਬਣ ਗਏ।
ਭੂਕਾਂ ਬਣੀਆਂ ਹੀ ਪਈਆਂ।
ਹੂੰ।
ਹੂੰ। ਇਹ ਤਾਂ ਕਿ ਮੀਂਹ ਨਹੀਂ ਹਟ ਜੇ, ਠੰਡ ਬਾਹਲੀ ਪਈ ਜਾਂਦੀ। ਸਬਜ਼ੀ ਤਾਂ ਵਧੀਆ ਬਣ ਜਾਣੀ ਆਪਣੀ।
ਹੂੰ।
ਰੇਜੇ ਪਈ ਪਈ ਹੈ ਨਾ, ਰੇਜੇ ਰੇਜੇ ਰੇਜੇ, ਟੇਸਟੀ।